ਹਰ ਇੱਕ ਬੰਦੇ ਦੇ ਜਿਵੇਂ ਬੈਠਣ ਦਾ ਕੰਮ ਹੋ ਗਿਆ ਸਾਰਿਆਂ ਦਾ ਤੋਰਾ ਫੇਰਾ ਘਟ ਹੋ ਗਿਆ ਤੇ ਉਹਦੇ ਕਰਕੇ ਸਰਵਾਈਕਲ ਦੀ ਪ੍ਰੋਬਲਮ ਹੀ ਆ ਕਈ ਵਾਰੀ ਬਾਹਾਂ ਉੱਤੇ ਨਹੀਂ ਉੱਠਦੀਆਂ ਪ੍ਰੋਬਲਮ ਆ ਜਾਂਦੀ ਹੈ ਪੁਆਇੰਟਸ ਦਬਕੇ ਕਿੰਨੇ ਕਹਾ ਤੱਕ ਠੀਕ ਹੋ ਜਾਂਦੀ ਹੈ ਪੁਆਇੰਂਟ ਯਾਂ ਦਬਣੇ ਕੇ ਬਾਅਦ ਮੈਂ ਜੀ इनसे क्या पूरी ਬਿਮਾਰੀ ਜੜ੍ਹ से निकल जाती है क्योंकि आजकल एलोपैथी के बीच इनका इलाज है नहीं पूरा तो इन ये एक्यूप्रेशर कराने से बीमारी जड़ से चली जाती है ये कुदरती इलाज है इसका कोई साइड इफेक्ट नहीं है ਆਉਣੇ ਵਾਲੀ ਲਾਈਫ ਮੇ ਆਉਣੇ ਵਾਲੀ ਸਾਰੀ ਬਿਮਾਰੀਆਂ ਰੋਕਦਾ ਹੈ ਕਿਉਂ ਪ੍ਰੈਸ਼ਰ ਜਿਵੇਂ ਗੋਡਿਆਂ ਦਾ ਦਰਦ ਹੁੰਦਾ ਹੈ ਜਾਂ ਮੋਢਿਆਂ ਦਾ ਦਰਦ ਹੋ ਗਿਆ ਉਹਦੇ ਵਾਸਤੇ ਵੀ ਦਵਾਈਆਂ ਆਂਦੀਆਂ ਨੇਗੀਆਂ ਉਹ ਦਵਾਈਆਂ ਦੇ ਨਾਲ ਫਰਕ ਪੈ ਜਾਂਦਾ ਹੈ ਕਿ ਉਹਦੇ ਵਾਸਤੇ ਫਿਜ਼ੀਓਥੈਰੇਪੀ ਕਰਾਣੀ ਪੈਂਦੀ ਹੈ ਨਹੀਂ ਥੈਰੇਪੀ ਕਰਾਣੀ ਪड़ਦੀ ਹੈ ਇਸੇ ਬੀਪੀ 슈ਗਰ ਪੈਰਾਥਾਇਰয়েড ਦਰਸੂਣੋਂ ਬਾਕੀ ਆਉਣ ਵਾਲੀ ਸਾਰੀ ਬਿਮਾਰੀ ਰੋਕਦੀ ਹੈ ਕਿਉਂਕਿ ਸਾਰੇ ਪੁਆਇੰਟ ਆਪਣੇ ਪੈਰੋਂ ਤੇ ਰਾਤੋਂ ਮੇ ਆ ਜਿਵੇਂ ਕਿਸੇ ਦਿਨ ਬੈਕ ਪੈਨ ਹੁੰਦੀ ਹੈ ਤਾਂ ਬੈਕ ਪੈਨ ਲਈ ਜੀ ਇਹ ਨਾ ਸਪਾਇਨ ਦੇ ਪੁਆਇੰਟ ਹੈ ਜਿ세 ਸਰਵਾਈਕਲ ਆਇਆ ਤਾਂ ਸਰਵਾਈਕਲ ਕੇ ਇਹ ਪੁਆਇ ਜਿਵੇਂ ਮਾਈਗ੍ਰੇਨ ਦੀ ਪ੍ਰੋਬਲਮ ਹੈ ਤਾਂ ਮਾਈਗ੍ਰੇਨ ਦਾ ਇਹ ਯਾਂ ਅੰਗੂਠੇ ਦੇ ਸੀਰੀਏ ਮੇ ਹੁੰਦਾ ਹੈ ਇਹਦੇ ਨਾਲ ਜਿਵੇਂ ਥੈਰੇਪੀ ਕਰਾਣੇ ਸੇ 15 20 ਦਿਨ ਮੇ ਇਹਨਾਂ ਬੰਦਾ ਇੱਕਦਮ ਠੀਕ ਹੋ ਜਾਂਦਾ ਹੈ ਆਪਰੇਸ਼ਨ ਵਗੈਰਾ ਫਿਰ ਕਰਵਾਣ ਦੀ ਕੋਈ ਲੋੜ ਨਹੀਂ ਕੋਈ ਲੋੜ ਨਹੀਂ ਬੀਨ ਪ੍ਰੈਸ਼ਰ ਠੀਕ ਕਰ ਦਿੰਦੇ ਸਰ ਜਿਵੇਂ ਅੱਜ ਨਾ ਹਰ ਇੱਕ ਬੰਦੇ ਦੇ ਜਿਵੇਂ ਬੈਠਣ ਦਾ ਕੰਮ ਹੋ ਗਿਆ ਸਾਰਿਆਂ ਦਾ ਤੋਰਾ ਫੇਰਾ ਘਟ ਹੋ ਗਿਆ ਤੇ ਉਹਦੇ ਕਰਕੇ ਸਰਵਾਈਕਲ ਦੀ ਪ੍ਰੋਬਲਮ ਯਾਂ ਕਈ ਵਾਰੀ ਬਾਹਾਂ ਉੱਤੇ ਨਹੀਂ ਉੱਠਦੀਆਂ ਪ੍ਰੋਬਲਮ ਆ ਜਾਂਦੀ ਹੈ ਪੁਆਇੰਟਸ ਦਬਕੇ ਕਿੰਨੇ ਕਹਾ ਤੱਕ ਠੀਕ ਹੋ ਜਾਂਦੀ ਹੈ पॉइंट यहां दबने के बाद में जी इनसे क्या है? पूरी बीमारी जड़ से निकल जाती है क्योंकि आजकल एलोपैथिक के बीच इनका इलाज है नहीं पूरा तो इन ये एक्यूप्रेशर कराने से बीमारी जड़ से चली जाती है अ तानू इथे गुरुद्वारा साहिब ਦੇ ਵਿੱਚ ਕਿੰਨਾ ਟਾਈਮ ਹੋ ਗਿਆ ਸੇਵਾ ਕਰਦਿਆਂ ਨੂੰ ਮੇਰੇ ਕੋ ਹੋ ਗਿਆ ਜੀ 15 ਸਾਲ ਹੋ ਗਏ ਯਹਾਂ ਪਰ 15 ਸਾਲ ਇਥੇ ਤੁਸੀਂ ਸੇਵਾ ਕਰ ਰਹੇ ਹੋ ਹਾਂਜੀ ਹਾਂਜੀ ਅੱਛਾ ਤੇ ਇਥੇ ਪੇਸ਼ੈਂਟ ਜਿਵੇਂ ਰੈਗੂਲਰ ਆਉਂਦੇ ਨੇ ਕਿ ਜ਼ਿਆਦਾ ਪ੍ਰੋਬਲਮ ਕਿਸ ਚੀਜ਼ ਦੀ ਅੱਜ ਕੱਲ ਪੇਸ਼ੈਂਟਸ ਜ਼ਿਆਦਾ ਸਰਵਾਈਕਲ ਦੇ ਗੋਟਣੇ ਦਰਦ ਦੇ ਔਰ ਬੈਕਪੈਨ ਦੇ ਆਉਂਦੇ। ਬਾਕੀ ਪੈਰਾਲਾਈਜ਼ ਤੇ ਵੀ ਆਉਂਦੇ ਆ। ਪੈਰਾਲਾਈਜ਼ ਦਾ ਪੇਸ਼ੈਂਟ ਵੀ ਐਕਡਮ ਠੀਕ ਹੋ ਗ ਜਾਂਦਾ। ਮਤਲਬ ਕੱਲੇ ਸਿਰਫ ਪੁਆਇੰਟਸ ਦੱਬਣ ਨਾਲ ਐਕੂਪ੍ਰੈਸ਼ਨ ਨਾਲ ਪੈਰਾਲਾਈਸ ਵੀ ਠੀਕ ਹੋ ਜਾਂਦਾ। ਹਾਂਜੀ ਹਾਂਜੀ। ਪੁਆਇੰਟ ਵੀ ਤੇ ਐਕੂਪ੍ਰੈਸ਼ਰ ਵੀ ਕਰਦੇ ਨਾਲ ਫਿਜ਼ੀਓਥੈਰੇਪੀ ਵੀ ਕਰਦੇ ਆ। ਅੱਛਾ ਦੋਨੋਂ ਸਭ ਇਹ ਸਾਰੀ ਚੀਜ਼ ਤੁਸੀਂ ਜਿਹੜਾ ਹੈ ਇੱਥੇ ਫ੍ਰੀ ਸੇਵਾ ਕਰ ਰਹੇ ਹੋ। ਇੱਥੇ ਜੀ ਅਸੀਂ ਮੈਂ ਲਿਆਣੀ ਗੱਟ پیس ਲੈਂਦੇ ਆ 60 ਰੁਪਏ ਪੀਸ ਲੈਂਦੇ ਆ। ਅੱਛਾ ਇੱਕ ਪੀਸਣ ਤੋਂ। ਬਾਕੀ ਬਾਹਰ ਅਸੀਂ ਜ਼ਿਆਦਾ ਲੈਂਦੇ ਆ। ਘਰੋਂ ਵੀ ਜਾ ਕੇ ਕਰਦੇ ਆਂ। ਇੱਥੇ ਤੁਸੀਂ ਜਿਹੜਾ ਹੈ ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੱਕ ਹੁੰਨੇ ਹੋ ਸਵੇਰੇ 8:00 ਤੋਂ 11:00 8:00 ਤੋਂ 11:00 ਤੇ ਇੱਕ ਵਾਰੀ ਦੱਸ ਦੋ ਵੀ ਇੱਥੇ ਐਡਰੈਸ ਕੀ ਹੈ ਜੇ ਕਿਸੇ ਆਣਾ ਹੋਵੇ ਤੁਹਾਡੇ ਕੋਲੇ ਇਹ ਗੁਰਦੁਆਰਾ ਖੂਇ ਸਰ ਸਾਹਿਬ 88 ਰੋਡ ਨੇੜੇ ਮਗਰ ਦੀ ਚੱਕੀ ਵੀ ਜਿਵੇਂ ਹੱਥ ਦੇ ਵਿੱਚ ਇੱਥੇ ਆ ਪੁਆਇੰਟ ਹੁੰਦਾ ਇਹਦੇ ਨਾਲ ਇਦਾਂ ਹੋ ਜਾਂਦਾ ਹੈ ਇਹ ਉਹ 10 ਤੋਂ ਥੋੜਾ ਜਿਹਾ ਜਿਵੇਂ ਕਿਸੇ ਨੂੰ ਬੈਕ ਪੈਨ ਹੁੰਦੀ ਹੈ ਤਾਂ ਬੈਕ ਪੈਨ ਲਈ ਜੀ ਇਹ ਨਾ ਸਪਾਇਨ ਦੇ ਪੁਆਇੰਟ ਹੈ ਇਹ ਬੈਕ ਦੀ ਪੁਆਇੰਟ ਹੋ ਗਈ ਪੂਰੀ ਸਪਾਇਨ ਆ ਗਈ ਹੈ ये दबने से बैग ठीक हो जाती तो है जैसे सर्वाइकल है तो सर्वाइकल के ये पॉइंट है यहाँ होता है ये दबाने से सर्वाइकल ठीक हो जाता है जैसे माइग्रेन की प्रॉब्लम है तो माइग्रेन का ये यहाँ अंगूठे के सिरे में होता है यहाँ दबाने से माइग्रेन के ये दिमाग के साइनस पॉइंट होते हैं जैसे घुटने का प्रॉब्लम है तो ये यहाँ से दबाना होता है जैसे ਮੋਢੇ ਮੇ ਵੀ ਕੋਈ ਪ੍ਰੋਬਲਮ ਹੈ ਤੇ ਮੋਢੇ ਦਾ ਇਹ ਪੁਆਇੰਟ ਹੈ ਜੀ ਕਿੰਨੀ ਵਾਰੀ ਦਬਣੇ ਪੈਂਦੇ ਦਾ ਪੁਆਇੰਟਸ ਇਹਨੂੰ ਯਾਨੀ ਸੈਕਿੰਡ ਹੋਗੀ ਹਿਸਾਬ ਸੇ ਦਬਣਾ ਪੜਤਾ ਹੈ ਜਿਵੇਂ ਮਿੰਟ 2 ਮਿੰਟ ਦਬਾ ਲਿਆ ਬਾਰ ਬਾਰ ਪ੍ਰੈਸ਼ਰ ਦੇਣਾ ਹੈ ਇਹ ਨਹੀਂ ਕਿ ਇਸ ਕੋ ਦਬਾ ਕੇ ਛੋੜ ਦਿਆ ਜਿਵੇਂ ਆਂਖ ਹੀ ਕੋਈ ਪ੍ਰੋਬਲਮ ਹੈ ਤਾਂ ਆਂਖ ਕੇ ਲਈ ਇਹ ਹੋ ਗਿਆ ਯਹਾਂ ਪੇ ਕਿਡਨੀ ਦਾ ਪੁਆਇੰਟ ਹੈ ਜੀ ਯਾਨੀ ਸਾਰੇ ਪੁਆਇੰਟ ਆਪਣੇ ਹੱਥੋਂ ਔਰ ਪੈਰੋਂ ਮੇ ਆ ਇਹ ਇੱਕ ਕੁਦਰਤੀ ਇਲਾਜ ਹੈ ਇਸਕਾ ਕੋਈ ਸਾਈਡ ਇਫੈਕਟ ਨਹੀਂ ਹੈ ਆਉਣ ਵਾਲੀ ਲਾਈਫ ਮੇ ਆਉਣ ਵਾਲੀ ਸਾਰੀ ਬਿਮਾਰੀਆਂ ਰੋਕਦਾ ਹੈ ਏਕਿਊਪ੍ਰੈਸ਼ਰ ਜੋ ਹੈ ਉਹ ਵੀ ਚਲੀ ਜਾਂਦੀ ਹੈ ਅੱਛਾ ਜਿਵੇਂ ਹੁਣ ਅੱਜ ਕੱਲ ਜਿਵੇਂ ਬੱਚੇ ਨੇ ਜਾਂ ਆਪਾਂ ਗੱਲ ਕਰੀਏ ਕੰਪਿਊਟਰ ਤੇ ਕੰਮ ਬੜਾ ਜ਼ਿਆਦਾ ਹੋ ਗਿਆ ਲਗਾਤਾਰ ਬੈਠ ਕੇ ਕੰਮ ਕਰਨਾ ਪੈਂਦਾ ਹੈ ਤਾਂ ਉਹਨਾਂ ਵਾਸਤੇ ਵੀ ਕੋਈ ਐਕਸਰਸਾਈਜ਼ ਹੈਗੀ ਹੈ ਕਿ ਥੋੜੀ ਥੋੜੀ ਦੇਰ ਬਾਅਦ ਐਕਸਰਸਾਈਜ਼ ਕਰ ਲੈਣ ਤਾਂ ਕਿ ਬੈਕ ਉਹਨਾਂ ਦੀ ਜਿਹੜੀ ਜੋਇੰਟ ਪੇਨ ਨਾ ਹੋਵੇ ਆ ਬੈਕ ਕੀ ਵੀ ਐਕਸਰਸਾਈਜ਼ ਕਰ ਸਕਦੇ ਹੈ ਜਿਵੇਂ ਬਾਕੀ ਜਿਵੇਂ ਗਰਦਨ ਨੂੰ ਬੱਚੇ ਕੋ ਸਰਵਾਈਕਲ ਕੀ ਪ੍ਰੋਬਲਮ ਜ਼ਿਆ तो सर्वाइकल से जैसे मूवमेंट कर सकते हैं जैसे गर्दन को ऐसे जैसे ठोडी को ऐसे साइड में कंधे के अड़ा अड़ाओ दस बार ऐसे दस बार ऐसे ये वाली एक्सरसाइज है बाकी ये वाली है ये एक्सरसाइज करने से क्या है काफ़ी रिलीफ मिलता है सर्वाइकल की प्रॉब्लम नहीं आती उससे अच्छा एक ना आजकल डॉक्टर जड़े नेगे वो सर्वाइकल की प्रॉब्लम हो दवाई देते ने दवाई ना फर्क पैदा कोई नहीं जी दवाई से कोई फ़र्क नहीं पड़ता एक बार टाइम का रिलीफ मिलता है बाकी एक्यूप्रेशर और फिजियोथेरेपी से ना बीमारी जड़ से जाती है ਜਿਵੇਂ ਗੋਡਿਆਂ ਦਾ ਦਰਦ ਹੁੰਦਾ ਹੈ ਜਾਂ ਮੋਢਿਆਂ ਦਾ ਦਰਦ ਹੋ ਗਿਆ ਉਹਦੇ ਵਾਸਤੇ ਵੀ ਦਵਾਈਆਂ ਆਂਦੀਆਂ ਨੇਗੀਆਂ ਉਹ ਦਵਾਈਆਂ ਦੇ ਨਾਲ ਫਰਕ ਪੈ ਜਾਂਦਾ ਕਿ ਉਹਦੇ ਵਾਸਤੇ ਫਿਜ਼ੀਓਥੈਰੇਪੀ ਕਰਾਣੀ ਪੈਂਦੀ ਹੈ ਨਹੀਂ ਥੈਰੇਪੀ ਕਰਾਣੀ ਪੈਂਦੀ ਹੈ ਜਿਹੜੀਆਂ ਤੁਹਾਡੇ ਕੋਲੇ ਮਸ਼ੀਨਸ ਨੇ ਤੁਸੀਂ ਇਹਦੇ ਨਾਲ ਥੈਰੇਪੀ ਕਰਦੇ ਹੋ ਇਹਦੇ ਕੋਈ ਸਾਈਡ ਇਫੈਕਟ ਤਾਂ ਨਹੀਂ ਹੈ ਨਹੀਂ ਕੋਈ ਸਾਈਡ ਇਫੈਕਟ ਨਹੀਂ ਹੈ ਸਿਰਫ ਪੁਆਇੰਟਸ ਦਬ ਕੇ ਸਾਰਾ ਕੁਝ ਠੀਕ ਹਾ ਪੁਆਇੰਟ ਹੀ ਦਬਦੇ ਹੈ ਜਿੰਨ ਕੋ ਲੋਡ ਹੋਤੀ ਹੈ ਤਾਂ ਇਹ ਮਸ਼ੀਨ ਲਗਾਤੀ ਹੈ ਇਹ ਫਿਜੀਓਥੈਰੇਪੀ ਕੀ ਮਸ਼ੀਨ ਹੈ ਅੱਛਾ ਇਹ ਜੋ ਨਾੜੋਂ ਦੇ ਅੰਦਰ ਜੋ ਸਟੀਫਨੈਸ ਹੈ ਬਲੋਕਸ ਹੈ ਉਸਕੋ ਖੋਲਤੀ ਹੈ ਠੀਕ ਇਹ ਇਹਦੇ ਨਾਲ ਜਿਹੜੇ ਨਾੜਾਂ ਬਲੋਕ ਹੈ ਉਹ ਖੁੱਲ ਜਾਣੀ ਹੈ ਜੀ। ਜਿਆਦਾ देर ਬੈਠਣ ਦੇ ਨਾਲ ਹੋ ਜਾਂਦੀਆਂ ਨਾੜਾਂ ਬਲੋਕ। ਕਿਦਾਂ? ਜਿਆਦਾ देर ਬੈਠਣ ਦੇ ਨਾਲ ਜੋ ਸੀਟਿੰਗ ਜੋ ਹੁੰਦੀ ਹੈ ਨਾ ਉਹਦੇ ਕਾਰਨ ਵੀ ਹੋ ਜਾਂਦੇ ਆ। ਜਿਹੜੇ ਨਵੇਂ ਚੱਲਦੇ ਆ। ਅੱਜ ਕੱਲ੍ਹ ਐ ਵੈਸੇ ਵੀ ਖਾਣ-ਪੀਣ ਵੀ ਐਸਾ ਹੋ ਰਿਹਾ ਹੈ ਨਾ। ਫਾਸਟ ਫੂਡ ਵਗੈਰਾ ਜੋ ਲੋਕ ਜ਼ਿਆਦਾ ਖਾ ਰਹੇ ਐ ਤੇ ਉਸੇ ਵੀ ਨਾੜੇ ਬਲੋਕ ਹੋ ਰਹੀ ਹੈ। ਅੱਛਾ ਫਾਸਟ ਫੂਡ ਖਾਣ ਦੇ ਨਾਲ ਕਿਦਾਂ ਹੋ ਜਾਂਦਾ ਉਹ ਤੇਲ ਵਗੈਰਾ ਸਹੀ ਨਹੀਂ ਹੁੰਦੇ ਉਹਦੇ ਵਿੱਚ ਕੀ ਓਲਿਚ ਜ ਕੋਈ ਵੀ ਹੋ ਜੀ ਉਹਦੇ ਨਾਲ ਕੀ ਅਸਟਰ ਕੋਲ ਵਗੈਰੇ ਵਗੈਰੇ ਹੋਰ ਜਿਆਦਾ ਵੱਧ ਜਾਂਦਾ ਕੈਲਸ਼ੀਅਮ ਦੀ ਵੀ ਕਮੀ ਆ ਰਹੀ ਹੈ ਤੇ ਕਈਆਂ ਦੇ ਨਾ ਜਿਵੇਂ ਹੁਣ ਮਤਲਬ ਚੱਲਣ ਲੱਗਿਆਂ ਜਾਂ ਬੈਠਣ ਲੱਗਿਆਂ ਗੋਡਿਆਂ ਦੇ ਵਿੱਚੋਂ ਆਵਾਜ਼ ਆਂਦੀ ਹੈ ਉਹਦਾ ਕੀ ਰੀਜ਼ਨ ਹੁੰਦਾ ਕਿਉਂ ਆਂਦੀ ਹੈ ਉਹਦੇ ਨਾਲ ਕੁਝ ਗ੍ਰੀਸ ਵੀ ਘਟ ਜਾਂਦਾ ਜੇ ਨਾਲ ਬਲੱਡਰ ਵੀ ਜਮ ਹੁੰਦਾ ਤੇ ਉਹ ਫਿਰ ਕਿੱਦਾਂ ਉਹਨੂੰ ਜੀ ਠੀਕ ਕਰਨਾ ਤੇ ਉਹ ਕਿੱਦਾਂ ਹੁੰਦਾ ਫਿਰ ਉਹ ਉਹਦੇ ਨਾਲ ਜੀ ਐਕੂਪ੍ਰੈਸਰ ਹੋਰ ਫਿਜ਼ੀਓਥੈਰੇਪੀ ਕਰਕੇ ਨਾ ਇਹਦੇ ਨਾਲ ਸੈੱਟ ਕਰ ਲਈ ਆ ਅੱਛਾ ਕਈ ਜਣੇ ਨਾ ਮਤਲਬ ਗੋਡਿਆਂ ਦੇ ਵਿੱਚ ਇੰਜੈਕਸ਼ਨ ਵੀ ਲਵਾਉਂਦੇ ਨੇ ਵੀ ਗ੍ਰੀਸ ਘਟ ਗਈ ਜੀ ਉਹਦੇ ਨਾਲ ਇੰਜੈਕਸ਼ਨ ਨਾਲ ਠੀਕ ਹੋ ਜਾਂ ਉਹਦੇ ਨਾਲ ਹੋ ਜਾਂਦੇ ਨੇ ਨਹੀਂ ਜੀ ਉਹਦੇ ਨਾਲ ਤੋਂ ਨਹੀਂ ਹੁੰਦਾ ਪਰ ਥੈਰੇਪੀ ਕਰਾਣੀ ਪੈਂਦੀ ਆ ਇਹਦੇ ਨਾਲ ਜੇ ਥੈਰੇਪੀ ਕਰਾਣੇ ਸੇ 15 20 ਦਿਨ ਮੇ ਇਹਨਾਂ ਬੰਦਾ ਇੱਕਦਮ ਠੀਕ ਹੋ ਜਾਂਦਾ ਅੱਛਾ ਸਿਰਫ 15 20 ਦਿਨਾਂ ਦੇ ਵਿੱਚ ਹਾਂਜੀ ਹਾਂਜੀ ਆਪਰੇਸ਼ਨ ਵਗੈਰਾ ਫਿਰ ਕਰਵਾਉਂਦੀ ਕੋਈ ਲੋੜ ਨਹੀਂ ਨਹੀਂ ਕੋਈ ਲੋੜ ਨਹੀਂ ਬੀਨਾ ਪ੍ਰੈਸ਼ਰ ਠੀਕ ਕਰ ਦਿੰਦੇ ਆ ਪੈਰਾਂ ਦੇ ਥੱਲੇ ਵੀ ਕਹਿੰਦੇ ਵੀ ਪੁਆਇੰਟਸ ਜਿਹੜੇ ਆ ਉਹ ਹੁੰਦੇ ਨੇਗੇ ਹਾਂਜੀ ਪੁਆਇੰਟ ਹੁੰਦੇ ਆ ਜਿਵੇਂ ਗੋਡੇ ਨੇਗਾ ਜਾਂ ਐਡੀ ਦੇ ਅੰਦਰ ਹੁੰਦਾ ਤੇ ਇਹ ਦਬਾਉਣੇ ਸੇ ਕਿਹਾ ਇਹ ਗੋਡੇ ਦੀ ਨਾੜੇ ਖੁੱਲਦੀ ਹੈ ਬਾਕੀ ਜੇ ਅਸੀਂ ਸਪਾਇਨ ਹੈ ਤੇ ਸਪਾਇਨ ਪੂਰੀ ਸਾਰਾ ਆਪਣਾ ਸਰੀਰ ਕੇ ਸਪਾਇਨ ਕੇ ਉੱਪਰ ਹੀ ਹੈ ਸਪਾਇਨ ਮੇਂ ਕੋਈ ਵੀ ਕਮੀ ਆਏਗੀ ਤਾਂ ਇਸ ਬੋਡੀ ਮੇਂ ਕੋਈ ਵੀ ਕਮੀ ਆ ਸਕਦੀ ਹੈ ਤੇ ਇਹ ਪੁਆਇੰਟ ਦਬਾਉਣੇ ਸੇ ਨਾ ਪੂਰੀ ਬੋਡੀ ਕੀ नाड़ी खुलती है बाकी ये पॉइंट है ऊपर के ये दिमाग के पॉइंट है साइनस ब्रेन के पॉइंट है ये वाले, माइग्रेन और ये सर्वाइकल का पॉइंट है इससे सर्वाइकल ठीक होता है बाकी जिस किसी के मोड़े में प्रॉब्लम आती है जैसे मोडा हाथ ऊपर को नहीं जाता मोडा जाम हो तो उसके लिए ये पॉइंट है ਲੋ ਇਹ ਕੋਈ ਵੀ ਘਰੇ ਬੈਠ ਕੇ ਵੀ ਜੇ ਪੁਆਇੰਟਸ ਦਬਦਾ ਤਾਂ ਇਹ ਕਰ ਸਕਦਾ ਠੀਕ ਹਾਂ ਘਰੇ ਦਬ ਕੇ ਵੀ ਕਰ ਸਕਦਾ ਹੈ ਕਾਫੀ ਲਿਫ ਮਿਲਦਾ ਉਸੇ ਨਾਲ ਬਾਕੀ ਥੋੜਾ ਯਾਂ ਵੀ ਆ ਕੇ ਕਰਵਾ ਸਕਤੇ ਹੈ ਅੱਛਾ ਇੱਕ ਜਿਹੜੀ ਹੈ ਨਾ ਐਕੋ ਪ੍ਰੈਸ਼ਰ ਵਾਸਤੇ ਕਈ ਚੀਜ਼ਾਂ ਮਿਲਦੀਆਂ ਨੇ ਬਾਰ ਕੋਈ ਰੂਲੇ ਜੇ ਹੁੰਦੇ ਨੇ ਜਾਂ ਕੋਈ ਪੁਆਇੰਟ ਦਬਨ ਵਾਲਾ ਕੋਈ ਹੁੰਦਾ ਇੱਕ ਉਹ ਉਹ ਚੀਜ਼ਾਂ ਕੰਮ ਕਰਦੀਆਂ ਨੇ ਉਹ ਸਹੀ ਨੇ ਹਾਂ ਉਹ ਕੰਮ ਕਰਦੀ ਹੈ ਜੀ ਜੀ ਜਿ세 ਇਹ ਆਤੇ ਹੈ ਇਹ ਫੁੱਟ ਰੋਲਰ ਹੈ ਜਿ세 ਇਸੇ ਗੋਡੇ ਨਹੀਂ ਜਮ ਹੁੰਤੇ ਇਸ ਨੂੰ ਬੈਠ ਕੇ ਆਪਾਂ ਕਰ ਸਕਤੀ ਹੈ ਉਸ ਚੇਅਰ ਤੇ ਬੈਠ ਕੇ ਐਸੇ ਪੈਰ ਕਰ ਸਕਤੇ ਆਪਾਂ اچھا ਹੱਥੋਂ ਵਿੱਚ ਵੀ ਕਰ ਸਕਤੇ ਹੈ ਹੱਥੋਂ ਪੈਰੋਂ ਮ ਟੂਟਰ ਬਿਮਾਰੀ ਦੇ ਪੁਆਇੰਟ ਹੁੰਦੇ ਹੈ ਜਿਵੇਂ ਇਹ ਮੈਟ ਹੈ ਇਸ ਸੇ ਬੀਪੀ ਸ਼ੂਗਰ ਪੈਰਾਥਾਇਰਡ ਸ ਨੂੰ ਬਾਕੀ ਆਣ ਵਾਲੀ ਸਾਰੀ ਬਿਮਾਰੀ ਰੋਕਦੀ ਹੈ ਕਿਉਂਕਿ ਸਾਰੇ ਪੁਆਇੰਟ ਆਪਣੇ ਪੈਰੋਂ ਅਤੇ ਹੱਥੋਂ ਮੇ ਆ ਇਹਦੇ ਵਿੱਚ ਮੈਗਨੇਟ ਵੀ ਲੱਗੇ ਹੋਏ ਨੇ ਹਾਂ ਇਸ ਵਿੱਚ ਮੈਗਨੇਟ ਲੱਗੇ ਹੈ ਮੈਗਨੇਟ ਕਿ ਬਲੱਡ ਦਾ ਸਰਕੂਲੇਸ਼ਨ ਕਰਤਾ ਹੈ ਜਿਵੇਂ ਇੱਕ ਚੰਪਲ ਵੀ ਆਤੀ ਹੈ ਇਹ ਵੀ ਇਸ ਲਈ ਇਹ ਪੁਆਇੰਟਾਂ ਕੇ ਲਈ ਹੈ ਤੇ ਇਹਨੂੰ ਜਿਵੇਂ ਮੈਟ ਵਗੈਰਾ ਹੈਗਾ ਇਹਨੂੰ ਕਿੱਦਾਂ ਯੂਜ਼ ਕਰਨਾ ਹੈ ਇਹ मैट पे जैसे खड़ के करना है जी जैसे मैट रखा है जैसे इस पर इस तरीके नाल करना है पाँच चार मिनट है ना इसे बार बार चलना है इसके ऊपर तो इससे क्या काफ़ी बीमारियां ठीक होती है पूरी बॉडी की पॉइंट दबते हैं इससे और बीपी और शुगर कंट्रोल आ जाती है इससे ओके okay. ਜਿਹੜੀ ਜਿਵੇਂ ਚੱਪਲ ਦੀ ਗੱਲ ਕਰ ਰਹੇ ਤੁਸੀਂ ਅੱਜ ਕੱਲ੍ਹ ਕਈ ਜਿਹੜਾ ਸੋਲਸ ਵੀ ਆਉਂਦੇ ਨੇ ਬੂਟ ਦੇ ਅੰਦਰ ਲੋਕ ਪਾ ਲੰਦੇ ਨੇਗੇ ਉਹਦੇ ਨਾਲ ਵੀ ਫਰਕ ਪੈਂਦਾ ਹਾਂਜੀ ਹਾਂਜੀ ਇਹ ਸੋਲ ਆਉਂਦੇ ਆ ਇਹ ਜੁੱਤੇ ਦੇ ਅੰਦਰ ਢਾਲ ਸਕਦੇ ਆ ਇਹ ਸੋਲ ਆਤੇ ਆ ਠੀਕ ਹੈ ਇਹਦੇ ਨਾਲ ਜਦੋਂ ਚੱਲਦੇ ਫਿਰਦੇ ਆ ਤਾਂ ਆਪਣੇ ਪੁਆਇੰਟਸ ਦਬੇ ਜਾਂਦੇ ਆ ਹਾਂਜੀ ਠੀਕ ਹੈ ਇਸੇ ਇੱਕ ਡਿਪਰੈਸ਼ਨ ਵੀ ਨਹੀਂ ਰਹਿਤਾ ਬਾਕੀ ਜਿ세 ਟਵਿਸਟਰ ਇਹ ਵਾਲਾ ਇਹ ਜਿ세 ਫੜ ਕੇ ਲੈਫਟ ਰਾਈਟ ਘੁੰਮਣੇ ਲਈ ਹੁੰਦਾ ਹੈ ਕਿਉਂਕਿ ਉਸੇ ਮੋਟਾਪਾ ਪੇਟ ਅੰਦਰ ਹੁੰਦਾ ਹੈ ਇਸੇ ਤਰੀਕੇ ਨਾਲ ਕਰਨੀ ਠੀਕ ਹੈ ਇਹ ਗੋਡੇ ਦੇ ਪਾਣ ਦੇ ਆਉਂਦੇ ਜੀ ਇਹਦੇ ਨਾਲ ਕੀ ਸਪੋਰਟ ਮਿਲਦੀ ਹੈ ਜੇ ਕਿਸੇ ਦੇ ਗੋਡੇ ਦਾ ਦਰਦ ਕਰਦਾ ਹੈ ਜੇ ਗੋਡੇ ਵਿੱਚ ਦਰਦ ਹੋਣਾ ਤਾਂ ਇਸੇ ਸਪੋਰਟ ਮਿਲਦੀ ਹੈ ਬਾਕੀ ਜੇਸੀ ਬੈਕਪੈਰ ਪ੍ਰੋਬਲਮ ਹੁੰਦੀ ਹੈ ਤਾਂ ਬੈਕ ਲਈ ਆਤਾ ম্যাগਨੇਟ ਬੈਲਟ ਆਤੇ ਹੈ ਇਸ ਦੇ ਅੰਦਰ बारह मैग्नेट लगे होते हैं तो वे ब्लड का सर्कुलेशन करते हैं पूरा ये बैक में लगाई जाती है जैसे किसी की वो नहीं चल रही है हाथ नहीं चल रहा है हाथ की ग्रिप नहीं बन रही है तो उसके लिए ये एक्सरसाइज कर सकते हैं अच्छा है। बाकी एक ये बोल आती है इसके लिए पेट की कोई भी प्रॉब्लम हो तो ये दूर होती है मोटापा गैस कब्ज हर बीमारी के लिए ठीक है ये ਮਤਲਬ ਇਹ ਅਗਰ ਤੋਂ 5-4 ਮਿੰਟ ਖਾਲੀ ਪੇਟ ਕਰੇ ਅਗਰ ਜੇ ਕਿਸੇ ਨੂੰ ਬਗੈਸ ਦੀ ਪ੍ਰੋਬਲਮ ਨਹੀਂ ਵੀ ਹੈਗੀ ਉਹ ਵੀ ਕਰੇ ਹਾਂ ਉਹ ਵੀ ਕਰ ਸਕਦਾ ਲਾਈਫ ਮੇ ਆਨੇ ਵਾਲੀ ਬਿਮਾਰੀ ਰੋਕਦਾ ਹੈ ਕਿਪਰੈਸਰ ਜੈਸੇ ਇਹ ਕੀ ਹੈ ਖਾਲੀ ਪੇਟ ਕਰੇ ਜਾਓ ਇਸ ਤੇ ਸਾਰੇ ਪੁਆਇੰਟ ਦੱਬਣਗੇ ਕੋਈ ਸਾਈਡ ਇਫੈਕਟ ਨਹੀਂ ਇਹਦਾ ਵੀ ਕੋਈ ਸਾਈਡ ਇਫੈਕਟ ਨਹੀਂ ਇਹਨਾਂ ਚੀਜ਼ਾਂ ਮੱਕੀ ਇਹ ਵੀ ਰੂਲਾ ਇਹ ਵੀ ਬੈਠ ਕੇ ਨਾ ਘਰੇ ਚੇਅਰ ਪਰ ਬੈਠ ਕੇ ਇਸ ਨੂੰ ਅੱਗੇ ਪਿੱਛੇ ਪੈਰ ਸੇ ਪੈਰ ਸੇ ਐਸੇ ਚਲਾ ਸਕਦੇ ਆਪਾਂ ਕਿਉਂਕਿ ਇਸ ਸੇ ਗੋਟਨੇ ਜਾਮ ਨਹੀਂ ਹੁੰਦੇ ਪੈਰੋਂ ਦੇ ਨੀਚੇ ਦਰਦ ਸੁਣ ਨਹੀਂ ਰਹੇਗਾ ਮਤਲਬ ਕੋਈ ਵੀ ਮਹਿੰਗੀਆਂ ਮਹਿੰਗੀਆਂ ਦਵਾਈਆਂ ਲੈਣ ਨਾਲੋਂ ਆਹ ਚੀਜ਼ ਬੰਦਾ ਵਰਤੇ ਇਹਦੇ ਨਾਲ ਕੋਈ ਸਾਈਡ ਇਫੈਕਟ ਵੀ ਹੈ ਨਹੀਂ ਤੇ ਠੀਕ ਵੀ ਹੋ ਜਾਉ ਹਾਂਜੀ ਹਾਂਜੀ ਬਾਕੀ ਇਹ ਸਰਕਲ ਕੇ ਲਈ ਆਤਾ ਹੈ ਲੇਟ ਕੇ ਲਗਾਉਣੇ ਲਈ ਇਹ ਅੱਛਾ ਹਾਂ ਤੋ ਇਸੇ ਕੇ ਸਿਰਾਂਣੇ ਦੀ ਜਗ੍ਹਾ ਹੁੰਦਾ ਹੈ ਠੀਕ ਹੈ ਇਸੇ ਸਰਵਾਈਕਲ ਠੀਕ ਹੁੰਦਾ ਅੱਛਾ ਇੱਕ ਨਾ ਕਈ ਜਣੇ ਜਿਵੇਂ ਕਹ ਲੋ ਵੀ ਸਰਾਣਾ ਆਪਾਂ ਰੱਖਦੇ ਸਰਾਣੇ ਦੀ ਗੱਲ ਕਰਦੇ ਆਂ ਵੀ ਇੱਕ ਸਰਾਣਾ ਰੱਖ ਕੇ ਦੂਸਰਾ ਨੇ ਰੱਖ ਕੇ ਲੇਟ ਗਏ ਤੇ ਉਹਦੇ ਨਾਲ ਵੀ ਬੈਕ ਤੇ ਕੋਈ ਫਰਕ ਪੈਂਦਾ ਕੋਈ ਨੈਕ ਤੇ ਹਾਂ ਪੈਂਦਾ ਜੀ ਉਹਦੇ ਨਾਲ ਸਰਵਾਈਕਲ ਪੜਦਾ ਸਰਵਾਈਕਲ ਵੱਧਦਾ ਹੈ ਉਹਦੇ ਨਾਲ ਹਾਂ ਜੀ ਕਈ ਵਾਰੀ ਲੋਕੀ ਕਹਿੰਦੇ ਮੇਰੀ ਗਰਦਨ ਬਹੁਤ ਦਰਦ ਹੋ ਰਹੀ ਅੱਜ ਦੋ ਸਰਾਣੇ ਰੱਖ ਲੈਣੇ ਆ ਥੱਲੇ ਹਾਂ ਜਿਆਦਾ ਸਰਾਣਾ ਲੈਣੇ ਸੀ ਉੱਤੇ ਫਿਰ ਤਾਂ ਤੁਸੀਂ ਕੀ ਰਿਕਮੈਂਡ ਕਰਦੇ ਹੋ ਵੀ ਸਰਾਣਾ ਰੱਖਣਾ ਚਾਹੀਦਾ ਨਹੀਂ ਰੱਖਣਾ ਚਾਹੀਦਾ ਸਰਾਣਾ ਨਹੀਂ ਲਗਾਉਣਾ ਚਾਹੀਦਾ ਅੱਛਾ